ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਔਰ ਅੱਜ ਬਹੁਤ ਮਹੱਤਵਪੂਰਨ ਗੱਲ ਕਰਨੀ ਬਣਦੀ ਹੈ, ਜਿਸ ਤਰ੍ਹਾਂ ਦੇ ਹਾਲਾਤ ਸ਼ੰਭੂ ਬਾਰਡਰ ਤੇ ਔਰ ਪੋਲੀਟੀਕਲ ਹਾਲਾਤ ਜਿਸ ਤਰ੍ਹਾਂ ਦੇ ਪੰਜਾਬ, ਹਰਿਆਣੇ ਔਰ ਦੇਸ਼ 'ਚ ਬਣੇ ਨੇ, ਕਈ ਨਵੇਂ-ਨਵੇਂ ਸਵਾਲ ਖੜੇ ਹੋ ਰਹੇ ਨੇ। ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੱਲ ਸ਼ਾਮ ਨੂੰ ਲਾਈਵ ਆਉਣਾ ਪਿਆ ਔਰ ਉਹਨਾਂ ਨੇ ਕਈ ਗੱਲਾਂ ਕੱਲ ਸ਼ਾਮ ਨੂੰ ਲਾਈਵ ਆ ਕੇ ਸਾਂਝੀਆਂ ਕੀਤੀਆਂ ਦੁਨੀਆ ਭਰ ਦੇ ਪੰਜਾਬੀਆਂ ਦੇ ਨਾਲ। ਜਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣਿਆ, ਖਾਸ ਤੌਰ ਤੇ ਸ਼ੰਭੂ ਬਾਰਡਰ ਤੇ, ਜਿਵੇਂ ਲਗਾਤਾਰ ਹੰਝੂ ਗੈਸ ਦੇ ਗੋਲੇ ਹਰਿਆਣੇ ਦੀ ਸਰਹੱਦ ਵਾਲੇ ਪਾਸਿਓਂ ਛੱਡੇ ਜਾ ਰਹੇ ਨੇ, ਔਰ ਜਿਵੇਂ ਅੱਜ ਖਨੌਰੀ ਵਿਖੇ ਪੰਜਾਬ ਦਾ ਸਾਡਾ ਬਠਿੰਡਾ ਦਾ ਇੱਕ ਨੌਜਵਾਨ ਸ਼ੁਭਕਰਮਨ ਦੁਨੀਆ ਤੋਂ ਚਲਿਆ ਗਿਆ ਔਰ ਸਿਰ ਦੇ ਪਿੱਛੇ ਜਿਸ ਤਰ੍ਹਾਂ ਨਾਲ ਉਹਦੇ ਫਾਇਰ ਲੱਗਿਆ, ਉਹਦੇ ਨਾਲ ਬਹੁਤ ਸੋਗ ਦਾ ਮਾਹੌਲ ਵੀ ਹੈ, ਰੋਸ ਦਾ ਮਾਹੌਲ ਵੀ ਹੈ ਔਰ ਪੋਲੀਟੀਕਲ ਤੌਰ ਦੇ ਉੱਤੇ ਵੀ ਹਰਿਆਣਾ, ਪੰਜਾਬ ਤੇ ਕੇਂਦਰ ਦੇ ਵਿੱਚ ਤਲਖੀ ਦਾ ਮਾਹੌਲ ਹੈ। ਕੇਂਦਰੀ ਗ੍ਰਹਿ ਮੰਤਰੀ ਨੇ ਕੱਲ ਚਿੱਠੀ ਲਿਖੀ ਪੰਜਾਬ ਸਰਕਾਰ ਨੂੰ, ਕਹਿੰਦੇ ਨੇ ਬੜੀ ਸਖਤ ਚਿੱਠੀ ਲਿਖੀ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਪੰਜਾਬ ਸਰਕਾਰ ਨੂੰ ਲਿਖੀ ਗਈ ਕਿ ਤੁਸੀਂ ਸਖਤੀ ਕਿਉਂ ਨਹੀਂ ਕਰਦੇ। ਕੇਂਦਰ ਨੇ ਸੂਤਰਾਂ ਦੇ ਹਵਾਲੇ ਨਾਲ ਮੀਡੀਆ ਦੇ ਵਿੱਚ ਜਿਹੜੀਆਂ ਗੱਲਾਂ ਆਈਆਂ ਨੇ ਕਿ ਕੇਂਦਰ ਨੇ ਨਾਰਾਜ਼ਗੀ ਪ੍ਰਗਟ ਕੀਤੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਸਖਤੀ ਨਹੀਂ ਕੀਤੀ ਸ਼ੰਭੂ ਬਾਰਡਰ ਤੇ, ਔਰ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ ਸ਼ੰਭੂ ਬਾਰਡਰ ਤੇ, ਟਰੈਕਟਰ ਟਰਾਲੀਆਂ ਪਹੁੰਚੀਆਂ ਨੇ। ਹਾਲਾਂਕਿ ਇਸ ਚਿੱਠੀ ਤੋਂ ਬਾਅਦ, ਕਿਉਂਕਿ ਜਦੋਂ ਕੇਂਦਰੀ ਗ੍ਰਹਿ ਮੰਤਰਾਲੇ ਚਿੱਠੀ ਲਿਖਦਾ, ਸੂਬੇ ਦੀ ਸਰਕਾਰ ਨੂੰ ਵੀ ਲਿਖਦਾ, ਭਾਵੇਂ ਪੰਜਾਬ ਦੇ DGP ਨੇ ਹੁਕਮ ਦਿੱਤੇ ਨੇ ਕਿ ਸ਼ੰਭੂ ਬਾਰਡਰ ਵਾਲੇ ਪਾਸੇ ਕਰੇਨਾਂ ਨਾ ਜਾ ਸਕਣ, JCB ਨਾ ਜਾ ਸਕਣ, ਜਿਸ ਤਰ੍ਹਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਹੁਕਮ ਦਿੰਦੇ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਲਾਈਵ ਹੋ ਕੇ ਪੂਰੀ ਸਥਿਤੀ ਹੀ ਸਾਫ਼ ਕਰਤੀ, ਕਿਉਂਕਿ ਕਈ ਤਰ੍ਹਾਂ ਦੀਆਂ ਅਫਵਾਹਾਂ ਸੀ ਕਿ ਕਿਤੇ ਅਗਰ ਇਹ ਮਾਹੌਲ ਵਧਿਆ, ਵਿਗੜਿਆ, ਗੱਲ ਵਧੀ ਤੇ ਰਾਸ਼ਟਰਪਤੀ ਸ਼ਾਸਨ ਨਾ ਲੱਗ ਜੇ। ਸੋ ਭਗਵੰਤ ਮਾਨ ਨੇ ਤਾਂ ਇਹੀ ਕਹਿ ਦਿੱਤਾ ਕਿ ਰਾਸ਼ਟਰਪਤੀ ਸ਼ਾਸਨ ਲਾਉਣ ਦੀਆਂ ਧਮਕੀਆਂ ਨਾ ਦਿਓ, ਕਿਉਂਕਿ ਭਗਵੰਤ ਮਾਨ ਦਾ ਭਾਸ਼ਣ ਸੁਣ ਕੇ ਇਹ ਗੱਲ ਲੱਗਦੀ ਹੈ ਕਿ ਇਸ ਤਰ੍ਹਾਂ ਦੇ ਸੰਕੇਤ ਭਗਵੰਤ ਮਾਨ ਨੂੰ ਭੇਜੇ ਜਾ ਰਹੇ ਹੋਣਗੇ ਕਿ ਅਸੀਂ ਰਾਸ਼ਟਰਪਤੀ ਸ਼ਾਸਨ ਲਾ ਦਾਂਗੇ। ਅਕਸਰ ਪਹਿਲਾਂ ਵੀ ਪੰਜਾਬ ਦੇ ਵਿੱਚ ਸਰਕਾਰਾਂ ਤੋੜਦੀਆਂ ਰਹੀਆਂ ਨੇ ਕੇਂਦਰ ਦੀਆਂ ਸਰਕਾਰਾਂ, ਇਹ ਕੋਈ ਨਵੀਂ ਗੱਲ ਨਹੀਂ, ਪਰ ਭਗਵੰਤ ਮਾਨ ਨੇ ਜਿਸ ਤਰ੍ਹਾਂ ਦਾ ਜਜ਼ਬਾ ਤੇ ਹੌਸਲਾ ਵਿਖਾਇਆ, ਉਹਦੇ ਨਾਲ ਇਹ ਗੱਲ ਸਾਫ਼ ਹੁੰਦੀ ਹੈ ਕਿ ਭਗਵੰਤ ਮਾਨ ਇੱਕ ਦਲੇਰ ਮੁੱਖ ਮੰਤਰੀ ਦੀ ਤਰ੍ਹਾਂ ਖੜਾ ਹੈ ਔਰ ਕਿਸਾਨੀ ਅੰਦੋਲਨ ਦਾ ਡਟ ਕੇ ਸਮਰਥਨ ਕੱਲ ਫੇਰ ਭਗਵੰਤ ਮਾਨ ਨੇ ਕੀਤਾ ਕਿ ਸਾਡੇ ਕਿਸਾਨਾਂ ਦੀਆਂ ਮੰਗਾਂ ਤੁਸੀਂ ਗੌਰ ਨਾਲ ਸੁਣੋ, ਉਹਨਾਂ ਨੂੰ ਵਿਚਾਰੋ ਔਰ delhi ਜਾਣ ਤੋਂ ਪੰਜਾਬੀਆਂ ਨੂੰ ਨਾ ਰੋਕੋ। ਵੈਸੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦੀ ਨਾ ਆਪਣੀ ਰਾਜਧਾਨੀ ਪੱਕੇ ਤੌਰ ਤੇ ਬਚੀ ਹੈ, ਕਿਉਂਕਿ ਚੰਡੀਗੜ੍ਹ ਯੂਟੀ ਬਣ ਗਿਆ, ਸਾਂਝੀ ਰਾਜਧਾਨੀ ਹੈ, ਤੇ ਚੰਡੀਗੜ੍ਹ ਵੀ ਨਹੀਂ ਕਿਸਾਨ ਪ੍ਰਦਰਸ਼ਨ ਕਰਨ ਜਾ ਸਕਦੇ। ਤੇ ਦੇਸ਼ ਦੀ ਰਾਜਧਾਨੀ, ਜਿਸ ਦੇਸ਼ ਦੀ ਆਜ਼ਾਦੀ 'ਚ ਪੰਜਾਬੀਆਂ ਨੇ ਵੀ ਬਰਾਬਰ ਦਾ ਹਿੱਸਾ ਪਾਇਆ, ਮੈਂ ਕਹੂੰਗਾ ਵੱਧ ਹਿੱਸਾ ਪਾਇਆ ਦੂਜਿਆਂ ਨਾਲੋਂ, ਕਿਉਂਕਿ ਅਸੀਂ ਸਰਹੱਦ ਤੇ ਸੀ, ਕੱਟਿਆ ਪੰਜਾਬ ਗਿਆ, ਅੱਧਾ ਉੱਧਰ ਅੱਧਾ ਇੱਧਰ, ਸਭ ਤੋਂ ਵੱਧ ਨੁਕਸਾਨ ਪੰਜਾਬ ਨੇ ਝੱਲਿਆ। ਤੇ ਹੁਣ ਪੰਜਾਬ ਦੇ ਕਿਸਾਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਲਈ ਵੀ ਕੌਮੀ ਰਾਜਧਾਨੀ 'ਚ ਜਾਣ ਤੋਂ ਰੋਕਾਂ ਲਾਈਆਂ ਜਾ ਰਹੀਆਂ ਨੇ। ਉਂਝ ਹਰਿਆਣਾ ਲਾਅ ਐਂਡ ਆਰਡਰ ਦੀ ਦੁਹਾਈ ਦੇ ਰਹੀ ਹੈ ਹਰਿਆਣਾ ਦੀ ਸਰਕਾਰ, ਔਰ ਹਰਿਆਣਾ 'ਚ ਪਿਛਲੇ ਸਮਿਆਂ ਦੇ ਵਿੱਚ ਕੀ ਕੀ ਵਾਪਰਿਆ, ਕਿਸ ਤਰ੍ਹਾਂ ਦੀ ਹਿੰਸਾ ਵਾਪਰੀ ਹੈ, ਇਹ ਸਾਰਿਆਂ ਨੂੰ ਪਤਾ। ਸੋ ਭਗਵੰਤ ਮਾਨ ਨੇ ਸਾਫ਼ ਕਹਿ ਦਿੱਤਾ ਕਿ ਰਾਸ਼ਟਰਪਤੀ ਸ਼ਾਸਨ ਦੀਆਂ ਜਿਹੜੀਆਂ ਧਮਕੀਆਂ ਨੇ ਜਾਂ ਸੰਕੇਤ ਨੇ, ਅਸੀਂ ਉਹਨਾਂ ਤੋਂ ਡਰਨ ਵਾਲੇ ਨਹੀਂ। ਮੈਂ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇ ਨਾਲ ਖੜਾ ਔਰ ਇੱਕ ਵਾਰ ਨਹੀਂ 100 ਵਾਰ ਮੈਂ ਕੁਰਸੀਆਂ ਛੱਡ ਸਕਦਾ। ਸੋ ਇੱਕ ਵਾਰੀ ਗੱਲ ਭਗਵੰਤ ਮਾਨ ਦੀ ਸੁਣ ਲਈਏ, ਫਿਰ ਮੈਂ ਆਪਣੀ ਗੱਲ ਅੱਗੇ ਵਧਾਉਣਾ।
ਕਈ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸੈਂਟਰ ਵਾਲਿਆਂ ਵੱਲੋਂ, ਰਾਸ਼ਟਰਪਤੀ ਰਾਜ ਲਾ ਦਿਆਂਗੇ, ਧਮਕੀਆਂ ਟਾਈਪ ਗੱਲਾਂ ਕੀਤੀਆਂ ਜਾ ਰਹੀਆਂ ਨੇ, ਰਾਸ਼ਟਰਪਤੀ ਰਾਜ ਲਾ ਦਿਆਂਗੇ। ਇੱਕ ਵਾਰੀ ਨਹੀਂ ਜੀ, 100 ਵਾਰੀ ਰਾਸ਼ਟਰਪਤੀ ਰਾਜ ਲਾ ਦਿਓ, ਮੈਂ 100 ਕੁਰਸੀਆਂ ਕੁਰਬਾਨ ਕਰ ਦੂੰਗਾ, ਮੈਂ 100 ਕੁਰਸੀਆਂ ਨੂੰ ਲੱਤ ਮਾਰ ਦੂੰਗਾ, ਪਰ ਮੈਂ ਇੱਕ ਵੀ ਸ਼ੁਭਕਰਨ ਮਰਨ ਨਹੀਂ ਦੇਣਾ। ਸ਼ੁਭਕਰਨ ਦੀ ਮੌਤ ਤੇ ਮੈਨੂੰ ਅਫਸੋਸ ਹੈ। ਸਾਡੇ ਸ਼ੁਭਕਰਨਾਂ ਤੇ ਗੋਲੀਆਂ ਨਾ ਚਲਾਓ, ਸਾਡੀਆਂ ਕੁਰਸੀਆਂ ਕੋਈ ਮਾਇਨੇ ਨਹੀਂ ਰੱਖਦੀਆਂ, ਤੁਸੀਂ ਧਮਕੀਆਂ ਦੇ ਰਹੇ ਹੋ। ਮਨੀਪੁਰ ਬਾਰੇ ਸੋਚੋ, ਹਰਿਆਣਾ ਜਿਹੜੀ ਸਰਕਾਰ ਹੈ ਉਹ ਨੂੰਹ ਦੇ ਵਿੱਚ ਜੋ ਹੋਇਆ ਉਹਦੇ ਬਾਰੇ ਸੋਚੇ। ਸੋ ਇਸ ਕਰਕੇ ਸਾਨੂੰ ਇਸ ਤਰ੍ਹਾਂ ਡਰਾਉਣ ਦੀ ਕੋਸ਼ਿਸ਼ ਨਾ ਕਰੋ। ਇੱਕ ਵਾਰੀ ਲਾਉਂਦੇ ਰਾਸ਼ਟਰਪਤੀ ਰਾਜ, 100 ਵਾਰੀ ਲਾਓ, ਪਰ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਖੜੂੰਗਾ। ਔਰ ਇੱਕ ਵਾਰੀ ਫੇਰ ਮੈਂ ਸ਼ਾਂਤੀ ਦੀ ਅਪੀਲ ਵੀ ਕਰਦਾ, ਆਪਣੇ ਵਾਲੇ ਪਾਸਿਓਂ ਸ਼ਾਂਤੀ ਰੱਖਿਓ, ਕਿਉਂਕਿ ਆਪਾਂ ਨੂੰ ਗੁਰੂ ਸਾਹਿਬ ਨੇ ਇਹ ਪ੍ਰੇਰਨਾ ਦਿੱਤੀ ਹੋਈ ਹੈ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਔਰ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੂਗੀ, ਕੁਝ ਥੋੜ੍ਹਾ ਬਹੁਤ ਰਹਿਮ ਜਿਹੜਾ ਉਹ ਤਾਨਾਸ਼ਾਹਾਂ ਦੇ ਦਿਲ 'ਚ ਆਵੇ ਕਿ ਦੇਸ਼ ਦਾ ਕਿਸਾਨ, ਦੇਸ਼ ਦਾ ਅੰਨਦਾਤਾ ਜਿਹੜਾ ਪੂਰੇ ਦੇਸ਼ ਦੇ ਵਿੱਚ ਅੰਦੋਲਿਤ ਕਿਉਂ ਹੈ, ਉਹਦੇ ਬਾਰੇ ਕੋਈ ਫੈਸਲਾ ਲੈਣ, ਤਾਂ ਕਿ ਸਟੇਟਾਂ ਨੂੰ ਜਾਂ ਕਿਸੇ ਖੇਤਰ ਨੂੰ ਕੋਈ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਲਾਅ ਐਂਡ ਆਰਡਰ ਬਿਲਕੁਲ ਕੰਟਰੋਲ 'ਚ ਹੈ। ਲਾਅ ਐਂਡ ਆਰਡਰ ਨੂੰ ਖਰਾਬ ਕਰਨ 'ਚ ਹਰਿਆਣਾ ਪੁਲਿਸ ਜ਼ਿਆਦਾ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੇ, ਨਾ ਹੀ ਉਹ ਸਾਨੂੰ ਕੁਝ ਕਹਿ ਰਹੇ ਹੈ। ਅਸੀਂ ਤਾਂ ਬਲਕਿ ਜੇ ਲੇਡੀਜ਼ ਆਈਆਂ ਹੋਈਆਂ ਉੱਥੇ ਪੋਰਟੇਬਲ ਬਾਥਰੂਮ, ਪਾਣੀ, ਜੋ ਮਨੁੱਖੀ ਜੋ ਉਹਨਾਂ ਦੇ ਅਧਿਕਾਰ ਨੇ, ਫੰਡਾਮੈਂਟਲ ਰਾਈਟਸ ਨੇ, ਅਸੀਂ ਉਹ ਪ੍ਰੋਵਾਈਡ ਕਰਾਵਾਂਗੇ। ਬਾਕੀ ਤੁਹਾਡੀਆਂ ਧਮਕੀਆਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ। ਹਾਂ, ਸ਼ੁਭਕਰਨ ਦੀ ਮੌਤ ਦਾ ਬਹੁਤ ਅਫਸੋਸ ਹੈ, ਬਹੁਤ ਅਫਸੋਸ ਹੈ। ਔਰ ਮੈਂ ਫੇਰ ਕਹਿਣਾ ਸੈਂਟਰ ਸਰਕਾਰ ਨੂੰ ਕਿ ਗੱਲਾਂ ਕਰਕੇ ਜਿਹੜੀਆਂ ਮੰਗਾਂ ਨੇ ਸਾਰੀਆਂ ਯੂਨੀਅਨਾਂ ਨੂੰ ਬੁਲਾ ਕੇ, ਆਰਥਿਕ ਆਪਣੇ ਮਾਹਰ ਬੁਲਾ ਕੇ ਖੇਤੀ ਦੇ ਮੰਗਾਂ 'ਤੇ ਗੌਰ ਕਰੋ, ਨਾ ਕਿ ਆਪਣੀ ਹੀ ਜਿਹੜੀ ਚੌਧਰ 'ਚ ਜਾਂ ਆਪਣੀ ਆਕੜ 'ਚ ਰਹੋ ਕਿ ਸਾਨੂੰ ਕੀ ਫਰਕ, ਕੋਈ ਫਰਕ ਨਹੀਂ ਪੈਂਦਾ, ਇਨਕਾ ਕਿਆ ਹੈ, ये तो ਗੋਲੀਆਂ ਖਾ ਕੇ ਚਲੇ ਜਾਏਂਗੇ। ਜ਼ਖਮ ਜਿਹੜੇ ਨੇ ਉਹ ਛੇਤੀ ਭਰਦੇ ਨਹੀਂ। ਸੋ ਇਸ ਕਰਕੇ ਮੇਰਾ ਅੱਜ ਇੱਥੇ ਆਉਣ ਦਾ ਮਕਸਦ, ਤੁਹਾਡੇ ਸਾਹਮਣੇ ਸਾਰਿਆਂ ਨੂੰ ਬੋਲਣ ਦਾ ਮਕਸਦ ਇਹ ਹੈ ਕਿ ਪੰਜਾਬ ਸਰਕਾਰ ਦਾ ਇਹ ਫੈਸਲਾ, ਪੰਜਾਬੀਆਂ ਦਾ, 3.5 ਕਰੋੜ ਪੰਜਾਬੀਆਂ ਦਾ ਮੁਖੀਆ ਹੋਣ ਦੇ ਨਾਤੇ ਮੈਂ ਬਾਕੀ ਵੀ ਸਾਰੇ ਪੰਜਾਬੀਆਂ ਦਾ ਧਿਆਨ ਰੱਖਣਾ ਹੈ। ਸਪਲਾਈ ਰੁਕ ਗਈ, ਤੇਲ, ਡੀਜ਼ਲ, ਪੈਟਰੋਲ ਦੀ ਕਮੀ ਨਾ ਹੋ ਜੇ, ਹੋਰ ਜਿਹੜਾ ਵਪਾਰ ਹੁੰਦਾ ਹੈ ਦੇਸ਼ ਨਾਲ, ਜਿਹੜਾ ਜੰਮੂ ਹਿਮਾਚਲ ਵੀ ਰੁਕ ਗਿਆ, ਸੋ ਆਰਥਿਕ ਨੁਕਸਾਨ ਨਾ ਹੋਵੇ। ਮੈਂ ਇਸੇ ਕਰਕੇ ਸੈਂਟਰ ਸਰਕਾਰ ਨੂੰ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਮੈਂ ਉਹਦੇ 'ਚ ਇਹ ਕਿਹਾ ਕਿ ਜਲਦੀ ਤੋਂ ਜਲਦੀ ਇਹਨੂੰ ਨਿਬੇੜੋ, ਕਿਉਂਕਿ ਇਹ ਮੰਗਾਂ ਇਹਨਾਂ ਦੀਆਂ ਜਾਇਜ਼ ਨੇ। ਤੁਸੀਂ ਇਹਨਾਂ ਨਾਲ ਗੱਲ ਕਰੋ। 3 ਸਾਲ ਪਹਿਲਾਂ ਤੁਸੀਂ ਇਹਨਾਂ ਨਾਲ ਗੱਲ ਕਰਦੇ ਸੀ, ਉਸ ਵੇਲੇ ਤਾਂ ਟੀਵੀ ਤੇ ਆ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤਾ ਸੀ ਕਿ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਮੈਂ ਇਹ ਕਾਨੂੰਨ ਪਾਸ ਨਹੀਂ ਕਰਵਾ ਸਕਿਆ ਜਾਂ ਲੋਕਾਂ ਦੇ ਦਿਲਾਂ 'ਚੋਂ ਪਾਸ ਨਹੀਂ ਹੋ ਸਕੇ। ਪ੍ਰਧਾਨ ਮੰਤਰੀ ਜੀ, ਸ਼ਾਇਦ ਹੁਣ 3 ਸਾਲਾਂ 'ਚ ਤੁਹਾਡੀ ਤਪੱਸਿਆ ਪੂਰੀ ਹੋ ਗਈ ਹੋਣੀ। ਕਿਰਪਾ ਕਰਕੇ ਆਪਣੀ ਤਪੱਸਿਆ ਪੂਰੀ ਹੋਣ ਤੇ ਕੋਈ ਖੁਸ਼ਖਬਰੀ ਕਿਸਾਨਾਂ ਨੂੰ ਦਿਓ।
ਸੋ ਗੱਲ ਸੁਣੀ ਭਗਵੰਤ ਮਾਨ ਉਹਨਾਂ ਦੀ। ਸ਼ੁਭਕਰਮਨ ਜਿਹੜਾ ਨੌਜਵਾਨ ਮੁੰਡਾ 21 ਸਾਲ ਦਾ ਲਗਭਗ ਦੱਸਿਆ ਜਾ ਰਿਹਾ, 21-20 ਸਾਲ ਦਾ, ਪਟਿਆਲਾ ਦੇ ਵਿੱਚ ਡਾਕਟਰ ਦੱਸ ਰਹੇ ਸੀ ਕਿ ਕਿਵੇਂ ਸਿਰ ਦੇ ਪਿੱਛੇ ਜ਼ਖਮੀ ਹੋਇਆ ਸੀ ਬਹੁਤ ਬੁਰੇ ਤਰੀਕੇ ਨਾਲ ਔਰ ਦੁਨੀਆ ਤੋਂ ਚਲਾ ਗਿਆ। ਦੋ ਭੈਣਾਂ ਉਹਦੇ ਪਰਿਵਾਰ 'ਚ ਦੱਸੀਆਂ ਜਾ ਰਹੀਆਂ ਨੇ ਔਰ ਬਹੁਤ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਵੀ ਹੋਏ ਨੇ। ਅੱਜ ਵੀ ਕਿਸਾਨ ਜ਼ਖਮੀ ਹੋਏ ਨੇ, ਪਹਿਲਾਂ ਵੀ ਕਿਸਾਨ ਜ਼ਖਮੀ ਹੋਏ ਨੇ ਔਰ ਭਗਵੰਤ ਮਾਨ ਨੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ। ਮੁੱਖ ਮੰਤਰੀ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਅਫਸੋਸ ਪ੍ਰਗਟ ਕੀਤਾ। navjot Singh sidhu ਨੇ ਵੀ ਵੀਡੀਓ ਪਾ ਕੇ ਦੁੱਖ ਦਾ ਪ੍ਰਗਟਾਵਾ ਕੀਤਾ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ ਦੁੱਖ ਦਾ ਪ੍ਰਗਟਾਵਾ ਕੀਤਾ, ਉਹਨਾਂ ਨੇ ਵੀਡੀਓ ਜਾਰੀ ਕੀਤੀ। ਬਿਕਰਮ ਸਿੰਘ ਮਜੀਠੀਆ ਨੂੰ ਮੈਂ ਸੁਣ ਰਿਹਾ ਸੀ, ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ।
ਹਰ ਪੰਜਾਬੀ ਇਸ ਗੱਲ ਤੋਂ ਦੁਖੀ ਹੈ ਔਰ ਪੰਜਾਬ ਸਰਕਾਰ ਦੇ ਲਗਭਗ ਸਾਰੇ ਮੰਤਰੀ ਔਰ ਸਾਡੇ ਮੈਂਬਰ ਪਾਰਲੀਮੈਂਟ ਪੰਜਾਬ ਦੇ ਲਗਭਗ ਸਾਰੇ ਇਸ ਗੱਲ ਤੋਂ ਤਾਂ ਦੁਖੀ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ, ਇਹ ਦੁਖਦਾਈ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ ਸੀ ਜੋ ਕੁਝ ਸ਼ੰਭੂ ਬੈਰੀਅਰ ਤੇ ਵਾਪਰ ਰਿਹਾ। ਔਰ ਭਗਵੰਤ ਮਾਨ ਨੇ ਪਰਿਵਾਰ ਦੇ ਨਾਲ ਹਰ ਤਰ੍ਹਾਂ ਨਾਲ ਖੜੇ ਰਹਿਣ ਦਾ ਭਰੋਸਾ ਪ੍ਰਗਟ ਕੀਤਾ ਔਰ ਉਹਨਾਂ ਨੇ ਇੱਕ ਵਾਰ ਫੇਰ ਦੁਹਰਾਇਆ ਕਿ ਜਿਹੜੇ ਵੀ ਲੋਕ ਦੋਸ਼ੀ ਹੋਣਗੇ ਸ਼ੁਭਕਰਮਨ ਦੇ ਲਈ, ਸ਼ੁਭਕਰਮਨ ਦੀ ਜਾਨ ਜਾਣ ਦੇ ਲਈ, ਉਹ ਕਹਿੰਦੇ ਅਸੀਂ ਜਾਂਚ ਕਰਾਵਾਂਗੇ, ਕਿਉਂਕਿ ਇਹ ਮੰਗ ਹੋ ਰਹੀ ਸੀ ਕਿ ਹਰਿਆਣਾ ਪੁਲਿਸ ਪੰਜਾਬ ਵਾਲੇ ਪਾਸੇ ਜਿਸ ਤਰ੍ਹਾਂ ਨਾਲ ਹੰਝੂ ਗੈਸ ਦੇ ਗੋਲੇ ਛੱਡ ਰਹੀ ਹੈ, ਪਲਾਸਟਿਕ ਦੇ ਬੁਲਟ ਫਾਇਰ ਕੀਤੇ ਜਾ ਰਹੇ ਨੇ, ਪਲਾਸਟਿਕ ਦੀਆਂ ਗੋਲੀਆਂ ਫਾਇਰ ਕੀਤੀਆਂ ਜਾ ਰਹੀਆਂ ਨੇ, ਪੰਜਾਬ ਸਰਕਾਰ ਸਖਤੀ ਕਰੇ, ਐਕਸ਼ਨ ਲਵੇ। ਔਰ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਜਾਂਚ ਕਰਾਂਗੇ ਔਰ ਕਾਰਵਾਈ ਕਰਾਂਗੇ। ਮੈਨੂੰ ਲੱਗਦਾ ਹੈ ਕਿ ਕਾਨੂੰਨੀ ਤੌਰ ਦੇ ਉੱਤੇ ਸਲਾਹ ਮਸ਼ਵਰਾ ਜ਼ਰੂਰ ਇਸ ਮਸਲੇ ਤੇ ਹੋਏਗਾ ਕਿ ਕੀ ਹਰਿਆਣਾ ਪੁਲਿਸ ਦੇ ਉੱਤੇ ਵੀ ਕੇਸ ਦਰਜ ਕੀਤਾ ਜਾ ਸਕਦਾ ਇੱਕ ਸੂਬੇ ਵੱਲੋਂ ਇਸ ਤਰੀਕੇ ਨਾਲ, ਕਿਉਂਕਿ ਸੂਬੇ ਇੱਕੋ ਮੁਲਕ ਦਾ ਹਿੱਸਾ ਨੇ, ਅਸੀਂ ਭਾਰਤ ਦਾ ਹਿੱਸਾ, ਪਰ ਜਦੋਂ ਸਰਹੱਦ ਤੇ ਬੈਰੀਅਰ ਲੱਗ ਜਾਂਦੇ ਨੇ ਕੌਮੀ ਸ਼ਾਹਰਾਹ ਤੇ, ਉਸ ਤੋਂ ਬਾਅਦ ਪੰਜਾਬ ਵਾਲੇ ਪਾਸੇ ਫਾਇਰਿੰਗ ਕਰਨੀ ਹੰਝੂ ਗੈਸ ਦੀ ਜਦੋਂ ਕਿਸਾਨ ਅੱਗੇ ਵਧਦੇ ਨੇ, ਇਹਦੇ ਤੇ ਬਹੁਤ ਤਰ੍ਹਾਂ ਦੀਆਂ ਕਾਨੂੰਨੀ ਸਲਾਹ ਮਸ਼ਵਰੇ ਹੋਣਗੇ। ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਕੀ ਅਜਿਹੇ ਹਾਲਾਤਾਂ 'ਚ ਹਰਿਆਣਾ ਪੁਲਿਸ ਤੇ ਕੇਸ ਦਰਜ ਕੀਤਾ ਜਾ ਸਕਦਾ ਹੈ ਜਾਂ ਨਹੀਂ। ਇਹ ਆਉਂਦੇ ਦਿਨਾਂ ਦੇ ਵਿੱਚ ਇੱਕ ਡਿਬੇਟ ਦਾ ਮਸਲਾ, ਪਰ ਪੰਜਾਬ ਦੇ ਕਿਸਾਨਾਂ ਨੇ ਅੱਜ ਕਈ ਵਾਰ ਪਾਰ ਜਾਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪਿਆ ਔਰ ਇੱਧਰਲੇ ਪਰਾਲੀ ਵੀ ਬਹੁਤ ਸਾਰੇ ਕਿਸਾਨਾਂ ਤੇ ਨੌਜਵਾਨਾਂ ਨੇ ਸਾੜੀ। ਹਾਲਾਂਕਿ ਜਿਹੜੀ ਅਮਿਤ ਸ਼ਾਹ ਨੇ ਚਿੱਠੀ ਲਿਖੀ ਹੈ, ਉਹ ਚਿੱਠੀ 'ਚ ਇਹ ਲਿਖਦੇ ਨੇ ਕਿ ਕੁਝ ਗੈਰ ਸਮਾਜਿਕ ਤੱਤ ਨੇ, ਕੁਝ ਗਲਤ ਤੱਤ ਨੇ ਜਿਹੜੇ ਕਿਸਾਨ ਅੰਦੋਲਨ ਦੇ ਨਾਂ ਹੇਠ, ਕਿਸਾਨ ਅੰਦੋਲਨ ਦੀ ਆੜ 'ਚ ਤਣਾਅ ਪੈਦਾ ਕਰਨਾ ਚਾਹੁੰਦੇ ਨੇ, ਹਿੰਸਾ ਪੈਦਾ ਕਰਨਾ ਚਾਹੁੰਦੇ ਨੇ, ਖਰਾਬੀ ਕਰਨਾ ਚਾਹੁੰਦੇ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ। ਉਹਨਾਂ ਨੇ ਇਸ ਤਰੀਕੇ ਦੀ ਆਪਣੀ ਸ਼ਬਦਾਵਲੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਕੌਮੀ ਆਗੂ ਨੇ ਔਰ ਭਾਰਤ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਵਰਤੀ ਹੈ। ਔਰ ਪੰਜਾਬ ਦੇ DGP ਨੇ ਵੀ ਇਹੀ ਕਿਹਾ ਕਿ ਅਸੀਂ ਸ਼ਰਾਰਤੀ ਤੱਤ ਨੇ ਜਿਹੜੇ ਉਹਨਾਂ ਤੇ ਨਜ਼ਰ ਰੱਖ ਰਹੇ ਹਾਂ, ਕਿਉਂਕਿ ਅੱਜ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਪੋਲੀਟੀਕਲ ਧਿਰਾਂ ਨੇ ਵੀ protest ਕੀਤਾ ਕਿਸਾਨਾਂ ਦੇ ਲਈ। ਸੋ ਇਹ ਮੁੱਦਾ ਕੌਮੀ ਪੱਧਰ ਤੇ ਬਹੁਤ ਵੱਡਾ ਹੋ ਗਿਆ ਔਰ ਭਗਵੰਤ ਮਾਨ ਨੇ ਸ਼ੁਭਕਰਮਨ ਦੇ ਪਰਿਵਾਰ ਦੇ ਨਾਲ ਹਰ ਹਾਲ ਦੇ ਵਿੱਚ ਖੜਨ ਦੀ ਗੱਲ ਕਹੀ ਹੈ।
ਹਰਿਆਣਾ ਪੁਲਿਸ ਨੂੰ ਅਸੀਂ ਅੱਜ ਵੀ ਕਿਹਾ ਕਿ ਤੁਸੀਂ ਆਪਦੇ ਵੱਲੋਂ ਪਹਿਲ ਨਾ ਕਰੋ, ਤੁਸੀਂ ਕਿਉਂ ਛੇੜਦੇ ਹੋ? ਉਹ ਜਦੋਂ ਕੁਝ ਵੀ ਕਰਦੇ ਨੇ ਤਾਂ ਸਾਡਾ ਜਿਹੜੇ ਨੌਜਵਾਨ ਨੇ ਜੋਸ਼ ਹੈ, ਜੋਸ਼ ਦੇ ਵਿੱਚ ਆ ਕੇ ਉਹ ਵੀ ਕੁਝ ਕਰ ਦਿੰਦੇ ਨੇ। ਸੋ ਅੱਜ ਸ਼ੁਭਕਰਨ ਦੇ ਪਰਿਵਾਰ ਨਾਲ ਮੈਂ ਹਮਦਰਦੀ ਪ੍ਰਗਟ ਕਰਦਾ। ਮੈਂ ਸ਼ੁਭਕਰਨ ਨੂੰ ਵਾਪਸ ਤਾਂ ਲਿਆ ਨਹੀਂ ਸਕਦਾ, ਪਰ ਇੰਨਾ ਕੁ ਮੈਂ ਅਸ਼ੋਰ ਕਰ ਸਕਦਾ, ਇੰਨਾ ਕੁ ਮੈਂ ਗਰੰਟੀ ਦਿੰਦਾ ਕਿ ਇਸ ਪਰਿਵਾਰ ਦੇ ਨਾਲ ਖੜੂੰਗਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਕਿਉਂਕਿ ਦੋ ਭੈਣਾਂ ਨੇ ਤੇ ਜੋ ਵੀ ਪਰਿਵਾਰ ਨੂੰ ਚਾਹੀਦਾ ਹੋਊਗਾ ਆਰਥਿਕ ਸਹਾਇਤਾ ਵੱਧ ਤੋਂ ਵੱਧ, ਤੇ ਨਾਲ ਭੈਣਾਂ ਨੂੰ ਪੜ੍ਹਾਉਣਾ ਹੈ, ਵੱਡੀਆਂ ਨੇ, ਛੋਟੀਆਂ ਨੇ, ਮੈਨੂੰ ਹਜੇ ਪਤਾ ਨਹੀਂ ਇਸ ਬਾਰੇ ਲੱਗਿਆ। ਬਾਕੀ ਨਾਲ ਦੀ ਨਾਲ ਇਹ ਵੀ ਮੈਂ ਐਲਾਨ ਕਰਨਾ ਚਾਹੁੰਦਾ ਕਿ ਪਰਚਾ ਵੀ ਹੋਊਗਾ, ਪੋਸਟਮਾਰਟਮ ਤੋਂ ਬਾਅਦ ਪਰਚਾ ਕਰਕੇ ਜਾਂਚ ਕਰਾਂਗੇ ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਜ਼ਿੰਮੇਦਾਰ ਨੇ ਸ਼ੁਭਕਰਨ ਦੀ ਮੌਤ ਦੇ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਊਗਾ, ਕਿਉਂਕਿ 2 ਕਿੱਲਿਆਂ ਦਾ ਮਾਲਕ ਸ਼ੁਭਕਰਨ ਕੋਈ ਫੋਟੋਆਂ ਖਿਚਾਉਣ ਨਹੀਂ ਆਇਆ ਸੀ, ਕੋਈ ਵੀਡੀਓ ਬਣਾਉਣ ਨਹੀਂ ਆਇਆ ਸੀ। ਉਹ ਆਪਣੇ 2 ਕਿੱਲਿਆਂ ਨੂੰ ਬਚਾਉਣ ਆਇਆ ਸੀ ਜਾਂ 2 ਕਿੱਲਿਆਂ ਦੀ ਕਮਾਈ ਦਾ ਮੁੱਲ, ਜਿਹੜੀ ਫਸਲ ਹੈ, ਉਹਦਾ ਮੁੱਲ ਮੰਗਣ ਆਇਆ ਸੀ। ਇਸ ਮਾਮਲੇ 'ਚ ਪੰਜਾਬ ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਖੜੀ ਹੈ।
ਉਧਰ ਭਗਵੰਤ ਮਾਨ ਉਹਨਾਂ ਨੇ ਜਿਹੜਾ ਕੱਲ ਸ਼ਾਮ ਨੂੰ ਲਾਈਵ ਸੰਬੋਧਨ ਕੀਤਾ, ਉਹ ਬਹੁਤ ਅਹਿਮੀਅਤ ਵਾਲਾ ਹੈ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਡਾਕਟਰ ਚਰਨਜੀਤ ਜਿਹੜੇ ਰੋਪੜ ਵਾਲੇ ਪਾਸਿਓਂ, ਅਨੰਦਪੁਰ ਸਾਹਿਬ ਵਾਲੇ ਪਾਸਿਓਂ ਆ, ਉਹਨਾਂ ਦੀ ਡਿਊਟੀ ਲਾਈ ਪਾਤੜਾਂ, ਡਾਕਟਰ ਬਲਜੀਤ ਕੌਰ ਦੀ ਡਿਊਟੀ ਲਾਈ ਔਰ ਡਾਕਟਰ ਬਲਬੀਰ ਜਿਹੜੇ ਕਿ ਖੁਦ ਸਿਹਤ ਮੰਤਰੀ ਨੇ, ਅੱਖਾਂ ਦੇ ਡਾਕਟਰ ਨੇ, ਡਾਕਟਰ ਚਰਨਜੀਤ ਚੰਨੀ ਉਹ ਵੀ ਅੱਖਾਂ ਦੇ ਡਾਕਟਰ ਨੇ, ਸਾਰਿਆਂ ਦੀ ਡਿਊਟੀ ਭਗਵੰਤ ਮਾਨ ਕਹਿੰਦੇ ਮੈਂ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚ ਲਾਈ ਹੈ, ਕਿਉਂਕਿ ਸਭ ਤੋਂ ਜ਼ਿਆਦਾ ਕਿਸਾਨ ਨੇ ਜਿਹੜੇ ਉਹ ਅੱਖਾਂ ਦੇ ਵਿੱਚ ਖਰਾਬੀ ਦੀ, ਜਲਨ ਦੀ ਸ਼ਿਕਾਇਤ ਕਰ ਰਹੇ ਨੇ। ਔਰ ਜਿਵੇਂ ਕੱਲ ਸਿਹਤ ਖਰਾਬ ਹੋਈ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਵੀ ਸਿਹਤ ਖਰਾਬ ਹੋਈ ਔਰ ਦੇਰ ਸ਼ਾਮ ਤੱਕ ਖਬਰਾਂ ਆਈਆਂ ਕਿ ਉਹਨਾਂ ਨੂੰ ਵੀ ਪਟਿਆਲਾ ਦੇ ਰਜਿੰਦਰਾ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਇਲਾਜ ਦਿੱਤਾ ਜਾ ਰਿਹਾ। ਉਹਨਾਂ ਦੀ ਅੱਖਾਂ ਦੇ ਵਿੱਚ ਜਲਨ ਬਹੁਤ ਜ਼ਿਆਦਾ ਹੈ, ਘਬਰਾਹਟ ਉਹਨਾਂ ਨੂੰ ਵੀ ਮਹਿਸੂਸ ਹੋ ਰਹੀ ਹੈ। ਉਹਨਾਂ ਦੇ ਗੰਭੀਰ ਸੱਟਾਂ ਲੱਗਣ ਦੀ ਖਬਰ ਵੀ ਹੈ, ਜਿਹੜੀ ਗੰਭੀਰ ਸੱਟ, ਇੱਕ ਸੱਟ ਲੱਗਣ ਦੀ ਖਬਰ ਵੀ ਉਹਨਾਂ ਦੀ ਆਈ ਹੈ ਕਿ ਲੱਤ ਦੇ ਉੱਤੇ ਸ਼ਾਇਦ ਦੱਸਿਆ ਜਾ ਰਿਹਾ ਕਿ ਸੱਟ ਲੱਗੀ ਹੈ। ਸੋ ਹੱਡੀ ਟੁੱਟਣ ਦੀ ਜਿਹੜੀ ਹੈ ਇਹ ਖਬਰ ਹੈ, ਪਰ ਮੈਂ ਇਹਦੀ ਪੁਸ਼ਟੀ ਨਹੀਂ ਕਰਦਾ ਕਿਉਂਕਿ ਇਹ ਅਫੀਸ਼ੀਅਲ ਤੌਰ ਦੇ ਉੱਤੇ ਇਹਦੀ ਜਾਣਕਾਰੀ ਨਹੀਂ ਆਈ ਹੈ। ਅਫੀਸ਼ੀਅਲ ਜਾਣਕਾਰੀ ਹਜੇ ਇਹੀ ਹੈ ਕਿ ਉਹਨਾਂ ਨੂੰ ਘਬਰਾਹਟ ਹੋ ਰਹੀ ਸੀ ਔਰ ਅੱਖਾਂ ਦੇ ਵਿੱਚ ਜਲਨ ਦੀ ਸ਼ਿਕਾਇਤ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਐਮਰਜੈਂਸੀ 'ਚ ਰੱਖਿਆ ਗਿਆ। ਸੋ ਉਮੀਦ ਕਰਦੇ ਹਾਂ ਕਿ ਉਹ ਵੀ ਜਲਦ ਤੋਂ ਜਲਦ ਇਲਾਜ ਦੇ ਨਾਲ ਠੀਕ ਹੋ ਕੇ ਜਲਦ ਬਾਹਰ ਆਉਣਗੇ। ਭਗਵੰਤ ਮਾਨ ਬਾਰ-ਬਾਰ ਇਹ ਅਪੀਲ ਕਰਦੇ ਰਹੇ ਆਪਣੇ ਸੰਬੋਧਨ 'ਚ ਵੀ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਦੇ ਨਾਲ ਹੀ ਗੱਲ ਅੱਗੇ ਤੋਰੇ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੂੰ ਮੰਨਿਆ ਜਾਵੇ, ਕਿਉਂਕਿ 3 ਸਾਲ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਕਾਲੇ ਕਾਨੂੰਨ ਵਾਪਸ ਲਏ ਸੀ ਔਰ ਉਸ ਤੋਂ ਬਾਅਦ ਕਿਸਾਨਾਂ ਦੀਆਂ ਮੰਗਾਂ ਉਸੇ ਤਰ੍ਹਾਂ ਅੜੀਆਂ ਪਈਆਂ ਨੇ। ਇਹ ਵੀ ਜ਼ਿਕਰ ਭਗਵੰਤ ਮਾਨ ਉਹਨਾਂ ਨੇ ਕੀਤਾ ਕਿ ਹੁਣ ਫੈਸਲਾ ਤਾਂ 3 ਸਾਲਾਂ ਤੋਂ ਕੇਂਦਰ ਸਰਕਾਰ ਨੇ ਕਰਨਾ ਸੀ, ਹੁਣ ਤੱਕ ਜਦੋਂ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਕਿਸਾਨ ਅੰਦੋਲਨ ਤੇ ਨਿਕਲੇ ਨੇ। ਸੋ ਇੱਕ ਵਾਰੀ ਭਗਵੰਤ ਮਾਨ ਉਹਨਾਂ ਦੀ ਫੇਰ ਗੱਲ ਸੁਣ ਲਈਏ ਕਿ ਕਿਵੇਂ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਉਹਦੀ ਤੈਨਾਤੀ ਕੀਤੀ ਗਈ ਹੈ ਸਰਹੱਦ ਤੇ, ਐਂਬੂਲੈਂਸਸ ਵੀ ਲਗਾ ਦਿੱਤੀਆਂ ਗਈਆਂ ਨੇ ਤਾਂ ਕਿ ਜਲਦ ਤੋਂ ਜਲਦ ਕਿਸਾਨਾਂ ਨੂੰ ਜ਼ਖਮੀ ਹੋਣ ਦੀ ਹਾਲਤ ਦੇ ਵਿੱਚ ਹਸਪਤਾਲ 'ਚ ਇਲਾਜ ਦਿੱਤਾ ਜਾ ਸਕੇ।
ਮੈਂ ਅੱਜ ਇੱਕ ਹੋਰ ਨਵਾਂ ਫੈਸਲਾ ਲਿਆ, ਐਂਬੂਲੈਂਸ ਸਾਰੀਆਂ ਤੇ ਐਸਐਸਐਫ ਦੀਆਂ ਸਾਰੀਆਂ ਗੱਡੀਆਂ ਜਿੰਨੇ ਵੀ ਬਾਰਡਰਾਂ ਤੇ ਕਿਸਾਨ ਨੇ ਉੱਥੇ ਲਾਤੀਆਂ। ਤੇ ਸਾਡੇ ਕੋਲੇ ਦੋ ਮੰਤਰੀ ਤੇ ਇੱਕ ਐਮਐਲਏ ਅੱਖਾਂ ਦੇ ਡਾਕਟਰ ਨੇ, ਸਪੈਸ਼ਲਿਸਟ ਨੇ। ਰਾਜਪੁਰੇ ਦੇ ਹਸਪਤਾਲ 'ਚ ਮੈਂ ਇੰਚਾਰਜ ਦੇ ਤੌਰ ਤੇ ਡਾਕਟਰ ਚੰਨੀ, ਡਾਕਟਰ ਚਰਨਜੀਤ ਸਿੰਘ ਚੰਨੀ ਜੀ, ਜਿਹੜੇ ਚਮਕੌਰ ਸਾਹਿਬ ਤੋਂ ਨੇ, ਅੱਖਾਂ ਦੇ ਡਾਕਟਰ ਨੇ, ਉਹਨਾਂ ਦੀ ਡਿਊਟੀ ਲਾਈ ਹੈ ਕਿ ਤੁਸੀਂ ਇੱਥੇ ਇੰਚਾਰਜ ਰਹਿਣਾ। ਡਾਕਟਰ ਬਲਬੀਰ ਖੁਦ ਅੱਖਾਂ ਦੇ ਡਾਕਟਰ ਨੇ, ਜਿਹੜੇ ਸਿਹਤ ਮੰਤਰੀ ਨੇ, ਉਹ ਪਟਿਆਲੇ 'ਚ ਰਹਿਣਗੇ। ਡਾਕਟਰ ਬਲਜੀਤ ਕੌਰ ਜਿਹੜੇ ਅੱਖਾਂ ਦੇ ਮੰਨੇ ਪਰਮੰਨੇ ਡਾਕਟਰ ਨੇ, ਉਹਨਾਂ ਦੀ ਡਿਊਟੀ ਮੈਂ ਪਾਤੜਾਂ ਤੇ ਖਨੌਰੀ ਲਾਈ ਹੈ, ਕਿਉਂਕਿ ਜ਼ਿਆਦਾਤਰ ਕੇਸ ਜਿਹੜੇ ਨੇ ਟੀਅਰ ਗੈਸ ਕਰਕੇ, ਅੱਥਰੂ ਗੈਸ ਦੇ ਗੋਲਿਆਂ ਕਰਕੇ ਅੱਖਾਂ ਦੇ ਆ ਰਹੇ ਨੇ। ਉਹ ਕਿਉਂਕਿ ਮੰਤਰੀ ਨੇ, ਐਮਐਲਏ ਨੇ, ਉਹ ਡਿਸੀਜਨ ਲੈ ਸਕਦੇ ਨੇ, ਡੀਸੀ ਨੂੰ ਆਰਡਰ ਕਰ ਸਕਦੇ ਨੇ, ਐਸਡੀਐਮ ਨੂੰ ਆਰਡਰ ਕਰ ਸਕਦੇ ਨੇ, ਸੀਐਮਓ ਨੂੰ, ਐਸਐਮਓ ਨੂੰ ਆਰਡਰ ਕਰ ਸਕਦੇ ਆ। ਅਸੀਂ ਉਹ ਉੱਥੇ ਉਹਨਾਂ ਦੀ ਡਿਊਟੀ ਲਾਤੀ ਤਾਂ ਕਿ ਇਸ ਕਰਕੇ ਕਿਸੇ ਕਿਸਾਨ ਦੀ ਜਾਂ ਕਿਸੇ ਨੌਜਵਾਨ ਦੀ ਕੋਈ ਕੈਜੂਅਲਟੀ ਨਾ ਹੋਵੇ, ਕੋਈ ਨੁਕਸਾਨ ਨਾ ਹੋਵੇ ਕਿ ਉਹ ਟਾਈਮ ਤੇ ਸੰਭਾਲਿਆ ਨਹੀਂ ਗਿਆ।
ਸੋ ਅਖੀਰ 'ਚ ਭਗਵੰਤ ਮਾਨ ਉਹਨਾਂ ਨੇ ਇਹ ਗੱਲ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਕਿ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜਾਣਾ ਚਾਹੀਦਾ ਹੈ ਔਰ ਹਰਿਆਣਾ ਆਪਣੇ ਸੂਬੇ ਵੱਲ ਜ਼ਿਆਦਾ ਧਿਆਨ ਦੇਵੇ, ਪੰਜਾਬ ਵਾਲੇ ਪਾਸੇ ਜ਼ਿਆਦਾ ਦਖਲ ਨਾ ਕਰੇ। ਸਾਫ਼ ਤੌਰ ਤੇ ਭਗਵੰਤ ਮਾਨ ਨੇ ਇਹ ਗੱਲ ਕਹੀ, ਕਿਉਂਕਿ ਹਰਿਆਣਾ ਦੇ ਨੂੰਹ ਦੇ ਵਿੱਚ ਵੀ ਜੋ ਕੁਝ ਵਾਪਰਿਆ ਸੀ ਸਾਨੂੰ ਸਾਰਿਆਂ ਨੂੰ ਪਤਾ, ਔਰ ਕਈ ਵਾਰੀ ਹਰਿਆਣਾ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਵੀ ਹਿੰਸਾ ਹੋਈ ਹੈ ਔਰ ਬਹੁਤ ਮਾੜੇ ਤੌਰ ਤੇ ਹਰਿਆਣਾ 'ਚ ਹਿੰਸਾ ਹੁੰਦੀ ਹੈ, ਪਿਛਲੇ ਸਮਿਆਂ 'ਚ ਹੋਈ ਹੈ। ਸੋ ਅਖੀਰ 'ਚ ਭਗਵੰਤ ਮਾਨ ਨੇ ਇਸ ਗੱਲ ਦਾ ਅਫਸੋਸ ਪ੍ਰਗਟ ਕੀਤਾ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਰੋਕ ਰਹੀ ਹੈ, ਜਦਕਿ ਦਿੱਲੀ 'ਚ ਅਗਰ ਉਹ ਜਾਣਾ ਚਾਹੁੰਦੇ ਨੇ ਸਾਡੀ ਰਾਜਧਾਨੀ 'ਚ ਤੇ ਉਹਨਾਂ ਨਾਲ ਉੱਥੇ ਗੱਲ ਕੀਤੀ ਜਾਵੇ ਔਰ ਉਹਨਾਂ ਦੀਆਂ ਮੰਗਾਂ ਸੁਣੀਆਂ ਜਾਣ।
ਤੇ ਅੱਜ ਖਨੌਰੀ ਬਾਰਡਰ ਤੇ ਇੱਕ ਘਟਨਾ ਹੋਈ, 21 ਸਾਲ ਦਾ ਸ਼ੁਭਕਰਨ, ਉਹਦੀ ਮੌਤ ਹੋ ਗਈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀਡੀਓ ਦੇਖੀ ਤਾਂ ਮੇਰੇ ਰੌਂਗਟੇ ਖੜੇ ਹੋ ਗਏ, ਮੈਨੂੰ ਬਹੁਤ ਦੁੱਖ ਹੋਇਆ ਦਿਲੋਂ। 21 ਸਾਲ ਦੀ ਉਮਰ 'ਚ ਸ਼ੁਭਕਰਨ 2 ਕਿੱਲਿਆਂ ਦਾ ਮਾਲਕ ਹੈ। ਮਾਤਾ ਦੀ ਪਹਿਲਾਂ ਡੈਥ ਹੋ ਗਈ ਸੀ, ਦਾਦੀ ਨੇ ਪਾਲਿਆ, ਦੋ ਭੈਣਾਂ ਦਾ ਇਕੱਲਾ ਭਾਈ, ਬੱਲੋ ਪਿੰਡ।
ਉਹਨੂੰ ਉੱਥੇ ਜਾਣ ਦੀ ਲੋੜ ਕੀ ਪੈ ਗਈ? ਜਾਂ ਜੇ ਜਾਂਦਾ ਸੀ ਤਾਂ ਉਹ delhi ਚੱਲਿਆ ਸੀਗਾ, ਉਹਨੂੰ ਖਨੌਰੀ ਜਾਂ ਸ਼ੰਭੂ ਕਿਉਂ ਰੁਕਣਾ ਪੈ ਗਿਆ? ਉਹ delhi ਜਾਣਾ ਚਾਹੁੰਦੇ ਨੇ। ਦੇਖੋ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ 90% ਕੁਰਬਾਨੀਆਂ ਪੰਜਾਬੀਆਂ ਦੀਆਂ ਨੇ, ਤੇ ਉਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਅੱਜ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦੇ ਰਹੇ ਹਾਂ। ਕੀ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ ਆਪਣੀਆਂ ਮੰਗਾਂ ਵਾਸਤੇ? ਹਰਿਆਣੇ ਨੇ ਕਿਉਂ ਰੋਕ ਲਿਆ? ਹਰਿਆਣੇ ਨਾਲ ਤਾਂ ਕੋਈ ਝਗੜਾ ਹੀ ਨਹੀਂ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਹਰਿਆਣੇ ਨਾਲ ਤਾਂ ਕੋਈ ਸਾਡਾ ਝਗੜਾ ਹੀ ਨਹੀਂ। ਉਹ ਅੰਮ੍ਰਿਤਸਰੋਂ ਚੱਲੇ, ਕੋਈ ਤਰਨ ਤਾਰਨੋਂ ਚੱਲਿਆ, ਕੋਈ ਫਰੀਦਕੋਟ ਤੋਂ ਚੱਲਿਆ, ਕੋਈ ਫਤਿਹਗੜ੍ਹ ਸਾਹਿਬ ਤੋਂ ਚੱਲਿਆ, ਕੋਈ ਰਾਜਪੁਰੋਂ ਚੱਲਿਆ, ਕੋਈ ਗੁਰਦਾਸਪੁਰ ਤੋਂ ਹੈ। ਜਦੋਂ ਉਹ ਬਿਨਾਂ ਕੋਈ ਨੁਕਸਾਨ ਕੀਤੇ ਸ਼ੰਭੂ ਬਾਰਡਰ ਤੱਕ ਪਹੁੰਚ ਗਏ, ਜੇ ਹਰਿਆਣਾ ਸਰਕਾਰ ਨਾ ਰੋਕਦੀ, ਅਸੀਂ ਇਹ ਗੱਲ ਅੱਜ ਹਾਈ ਕੋਰਟ ਦੇ ਵਿੱਚ ਦੱਸੀ ਹੈ ਕਿ ਜੇ ਹਰਿਆਣਾ ਸਰਕਾਰ ਨਾ ਰੋਕਦੀ ਤਾਂ ਉਹ ਅੱਗੇ ਚਲੇ ਜਾਂਦੇ, ਹਰਿਆਣੇ ਨਾਲ ਤਾਂ ਕੋਈ ਦੁਸ਼ਮਣੀ ਨਹੀਂ। ਅੱਗੇ ਕੇਂਦਰ ਸਰਕਾਰ ਦਾ, ਕਿਉਂਕਿ ਕੇਂਦਰ ਜੋ ਸਾਰੀਆਂ ਸ਼ਕਤੀਆਂ ਨੇ ਉਹ ਤਾਂ ਕੇਂਦਰ ਸਰਕਾਰ ਕੋਲ ਨੇ delhi ਦੀਆਂ, ਉਹ ਅੱਗੇ ਕੋਈ ਸਟੇਡੀਅਮ ਜਾਂ ਕੋਈ ਰਾਮਲੀਲਾ ਗਰਾਊਂਡ ਉਹਨਾਂ ਨੂੰ ਦੇ ਦਿੰਦੇ, ਉਹ ਉੱਥੇ ਬਹਿ ਕੇ ਪ੍ਰਦਰਸ਼ਨ ਕਰਦੇ, ਸ਼ਾਂਤੀਪੂਰਵਕ ਪ੍ਰਦਰਸ਼ਨ ਉਹਨਾਂ ਦਾ, ਉਹਨਾਂ ਦੀਆਂ ਮੰਗਾਂ ਬਾਰੇ ਵਿਚਾਰ ਵਟਾਂਦਰਾ ਹੁੰਦਾ। 22 ਜਨਵਰੀ 2021 ਤੋਂ ਲੈ ਕੇ ਅੱਜ ਤੱਕ ਕੁਝ ਨਹੀਂ ਹੋਇਆ। ਲਾਸਟ meeting 22 ਜਨਵਰੀ 2021 ਨੂੰ ਹੋਈ ਹੈ ਕਿਸਾਨਾਂ ਨਾਲ। 3 ਸਾਲ ਕੀ ਕਰਦੀ ਰਹੀ modi government? ਸਿਰਫ ਇਹਦੇ MLA ਤੋੜ ਲਓ, ਇਹਦੀ ਸਰਕਾਰ ਤੋੜ ਲਓ, ਆਹ ਕਰ ਲਓ। ਤੁਸੀਂ ਲੋਕਾਂ ਦੀਆਂ ਮੰਗਾਂ ਵੱਲ ਤਾਂ ਧਿਆਨ ਦਿਓ। ਜੇ ਕਿਤੇ ਇਹਨਾਂ ਨੇ 3 ਸਾਲਾਂ ਦੇ ਵਿੱਚ ਕੋਈ ਗੱਲਬਾਤ ਕੀਤੀ ਹੁੰਦੀ, ਸ਼ਾਇਦ ਇਹ ਮਸਲਾ ਅੱਜ ਪੈਦਾ ਹੀ ਨਾ ਹੁੰਦਾ। ਸੋ ਮੈਨੂੰ ਬਹੁਤ ਦੁੱਖ ਹੈ ਕਿ ਮੇਰੇ ਰਾਜ ਦਾ ਇੱਕ 21 ਸਾਲਾਂ ਦਾ ਨੌਜਵਾਨ ਸ਼ੁਭਕਰਨ ਅੱਜ ਇਸ ਦੁਨੀਆ 'ਚ ਨਹੀਂ ਰਿਹਾ। ਪਰ ਕਿਉਂਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਉਹ ਆਉਂਦੀਆਂ ਨੇ, ਉਹ punjab ਦੇ ਜੁਰੀਡਿਕਸ਼ਨ 'ਚ ਆਉਂਦੀਆਂ ਨੇ। ਸਾਰੇ ਜਿਹੜੇ ਕਿਸਾਨ ਨੇ ਉਹ punjab ਦੇ ਵਿੱਚ ਹੀ ਨੇ, ਹਰਿਆਣੇ ਵਾਲਿਆਂ ਨੇ ਤਾਂ ਤਾਰਾਂ ਲਾ ਰੱਖੀਆਂ ਨੇ। ਸੋ ਮੇਰਾ ਇੱਕ ਸਵਾਲ ਵੀ ਹੈ, ਮੈਂ ਅੱਜ DGP ਨੂੰ ਵੀ ਕਿਹਾ, ਅੱਜ ਹਾਈ ਕੋਰਟ ਦੇ ਵਿੱਚ ਵੀ ਇਹੀ ਕਿਹਾ ਕਿ ਅਸੀਂ ਇਕੱਠੇ ਨਹੀਂ ਕਰ ਰਹੇ ਉੱਥੇ, ਤੁਸੀਂ ਇਕੱਠੇ ਕਰਨ ਦਾ ਮੌਕਾ ਦੇਤਾ, ਉਹ ਤਾਂ ਅੱਗੇ ਜਾਣਾ ਸੀ ਉਹਨਾਂ ਨੇ।
ਸੋ ਭਗਵੰਤ ਮਾਨ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ। ਹਾਲਾਂਕਿ ਉਮੀਦ ਇਹ ਕਰਦੇ ਹਾਂ, ਕੱਲ ਜਿਵੇਂ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਕਿਹਾ ਸੀ ਕਿ ਅਸੀਂ ਫੇਰ ਗੱਲਬਾਤ ਕਰਨ ਲਈ ਤਿਆਰ ਹਾਂ। ਸੋ ਅੱਜ ਵੇਖਦੇ ਹਾਂ ਕਿ ਅੱਜ ਕਿਸਾਨ ਲੀਡਰ ਔਰ ਭਾਰਤ ਦੀ ਸਰਕਾਰ ਕੀ ਫੈਸਲਾ ਕਰਦੀ ਹੈ, ਕਿਉਂਕਿ ਰਾਤ ਦੀ ਸ਼ਾਂਤੀ ਤੋਂ ਬਾਅਦ ਅਸੀਂ ਉਮੀਦ ਇਹ ਕਰਾਂਗੇ ਕਿ ਅੱਜ ਸਵੇਰ ਜਿਹੜੀ ਚੜ੍ਹੇ ਉਹ ਇੱਕ ਵਾਰ ਫੇਰ ਕਿਸਾਨਾਂ ਦੇ ਲਈ ਚੰਗੀ ਚੜ੍ਹੇ ਔਰ ਅਗਰ ਭਾਰਤ ਸਰਕਾਰ ਜਾਇਜ਼ ਮੰਗਾਂ ਮੰਨਦੀ ਹੈ ਤੇ ਗੱਲਬਾਤ ਉਹਦੇ ਹਿਸਾਬ ਨਾਲ ਅੱਗੇ ਤੁਰ ਸਕਦੀ ਹੈ। ਉਂਝ ਦੇਸ਼ ਦੀਆਂ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਅੰਦੋਲਨ ਦੇ ਵਿੱਚ ਪੈ ਗਈਆਂ ਨੇ, ਯੂਪੀ ਦੇ ਵਿੱਚ ਵੀ ਔਰ ਹਰਿਆਣਾ ਦੇ ਵਿੱਚ ਵੀ ਜਿਹੜਾ ਕਿਸਾਨ ਅੰਦੋਲਨ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਭਖਣ ਲੱਗਿਆ। ਔਰ 2 ਸਾਲ 2.5 ਸਾਲ ਪਹਿਲਾਂ ਜਿਸ ਤਰ੍ਹਾਂ ਕਿਸਾਨ ਅੰਦੋਲਨ ਪੂਰੇ ਦੇਸ਼ ਦੇ ਵਿੱਚ ਫੈਲਿਆ ਸੀ, ਲਗਭਗ ਉਸੇ ਤਰ੍ਹਾਂ ਦੀਆਂ ਸਥਿਤੀਆਂ ਹੁਣ ਬਣਦੀਆਂ ਦਿਖ ਰਹੀਆਂ ਨੇ ਕਿਸਾਨ ਅੰਦੋਲਨ ਦੇ ਲਈ। ਔਰ ਉਮੀਦ ਇਹ ਕਰਦੇ ਹਾਂ ਕਿ ਭਾਰਤ ਦੀ ਸਰਕਾਰ, ਖਾਸ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ modi, ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਔਰ ਗ੍ਰਹਿ ਮੰਤਰੀ ਔਰ ਕੇਂਦਰੀ ਮੰਤਰੀ ਔਰ punjab ਦੇ ਮੁੱਖ ਮੰਤਰੀ, ਉਮੀਦ ਇਹ ਕਰਦੇ ਹਾਂ ਕਿ ਇਹ ਸਾਰੇ ਸਲਾਹ ਮਸ਼ਵਰਾ ਕਰਕੇ, ਮੀਟਿੰਗਾਂ ਕਰਕੇ, ਮੁਲਾਕਾਤਾਂ ਕਰਕੇ ਕਿਸਾਨਾਂ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਬਾਰੇ ਜ਼ਰੂਰ ਸੋਚਣ ਔਰ ਸਾਡੀਆਂ ਅਦਾਲਤਾਂ ਵੀ ਗੰਭੀਰਤਾ ਦੇ ਨਾਲ ਦਖਲ ਦੇਣ। ਭਾਵੇਂ ਕੱਲ punjab ਤੇ ਹਰਿਆਣਾ ਹਾਈ ਕੋਰਟ ਨੇ ਜਿਹੜੀ ਹਰਿਆਣਾ ਦੀ ਪਟੀਸ਼ਨ ਸੀ ਉਹਨੂੰ ਤੁਰੰਤ ਸੁਣਨ ਤੋਂ ਇਨਕਾਰ ਕਰ ਦਿੱਤਾ ਸੀ, ਪਰ ਆਉਂਦੇ ਸਮੇਂ 'ਚ ਜਿਹੜੇ ਮਸਲੇ ਨੇ ਇਹ ਗੱਲਬਾਤ ਦੇ ਨਾਲ ਨਿਬੜਨੇ ਚਾਹੀਦੇ ਨੇ। ਤਸ਼ੱਦਦ ਕਿਸੇ ਤੇ ਨਹੀਂ ਹੋਣਾ ਚਾਹੀਦਾ, ਨਾ ਪੁਲਿਸ ਮੁਲਾਜ਼ਮਾਂ ਤੇ ਨਾ ਕਿਸਾਨਾਂ ਤੇ। ਸੋ ਅਗਰ ਹੰਝੂ ਗੈਸ ਦੇ ਗੋਲੇ ਇੱਕ ਦੂਜੇ ਤੇ ਨਾ ਚੱਲਣ ਤੇ ਮੈਨੂੰ ਲੱਗਦਾ ਗੱਲਬਾਤ ਦੇ ਨਾਲ ਮਸਲੇ ਅੱਗੇ ਤੁਰ ਸਕਦੇ ਨੇ। ਔਰ ਇਸੇ ਉਮੀਦ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਅੱਜ ਭਾਰਤ ਸਰਕਾਰ ਜ਼ਰੂਰ ਕਿਸਾਨਾਂ ਦੇ ਨਾਲ ਇਹ ਮਸਲਾ ਨਿਬੇੜੇਗੀ ਔਰ ਫੌਰੀ ਤੌਰ ਤੇ ਕਿਸਾਨਾਂ ਦੀਆਂ ਮੰਗਾਂ ਵਾਲੇ ਪਾਸੇ ਕਦਮ ਅੱਗੇ ਵਧਾਏਗੀ।